ਮੈਂ ਕਰਤਾਰ ਸਿੰਘ ਜੌੜਾ ਨੈਸ਼ਨਲ ਪ੍ਰੈਜ਼ੀਡੈਂਟ ਅਖੇਲ ਭਾਰਤੀਆ ਸਵਰਨਕਾਰ ਸੰਗ ਸਟੇਟ ਪ੍ਰੈਜ਼ੀਡੈਂਟ ਪੰਜਾਬ ਸਵਰਨਕਾਰ ਸੰਗ ਸਟੇਟ ਚੇਅਰਮੈਨ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇਸ਼ ਦੇ ਸਵਰਨਕਾਰ ਜੁਵੈਲਰ ਭਰਾਵੋ ਆਪ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਮੌਜੂਦਾ ਟਰਾਂਸਪੋਰਟ ਮੰਤਰੀ ਸਾਹ ਲਾਲਜੀਤ ਸਿੰਘ ਭੁੱਲਰ ਨੂੰ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਟਿਕਟ ਦਿੱਤੀ ਗਈ ਹੈ ਲਾਲਜੀਤ ਸਿੰਘ ਵੱਲੋਂ ਮਿਤੀ 12 4 2024 ਨੂੰ ਮਾਹੀ ਰਿਜ਼ੋਰਟ ਪੱਟੀ ਜ਼ਿਲ੍ਹਾ ਤਰਨਤਾਰਨ ਵਿਖੇ ਉਹ ਇਕੱਠ ਇਕੱਠ ਨੂੰ ਸੰਬੋਧਨ ਕਰਦੇ ਹੋਏ ਉਨ੍ਹਾਂ ਵੱਲੋਂ ਕਾਂਗਰਸ ਪਾਰਟੀ ਦੇ ਇੱਕ ਸਾਬਕਾ ਐਮ.ਐਲ.ਏ ਹਰਮੰਦਰ ਸਿੰਘ ਗਿੱਲ ਦੇ ਨਾਲ ਨਿੱਜੀ ਲੜਾਈ ਹੋਣ ਕਾਰਨ ਉਸ ਦੇ ਖਿਲਾਫ ਭਾਸ਼ਣ ਕਰਨ ਸਮੇਂ ਸਵਰਨਕਾਰ ਜਾਤੀ ਅਤੇ ਰਾਮਗੜੀਆ ਮਿਸਤਰੀ ਜਾਤੀ ਦੇ ਬਾਰੇ ਘਟੀਆਂ ਅਤੇ અપਮਾਨਜਕ ਜਨਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਆਪਣੇ ਭਾਸ਼ਣ ਵਿੱਚ ਉਸਨੇ ਕਿਹਾ ਮੈਂ ਕੋਈ ਗੁੱਲੀ ਘੜ ਸੁਨਿਆਰਾ ਨਹੀਂ ਤੈਨੂੰ ਕਹਿੰਦੇ ਹਨ ਗੁੱਲੀ ਘੜ ਸੁਨਿਆਰਾ ਵਗੈਰਾ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਸਮੁੱਚੀ ਸਵਰਨਕਾਰ ਬਰਾਦਰੀ ਦੀ ਬੇਇੱਜ਼ਤੀ ਕੀਤੀ ਹੈ। ਉਸਨੇ ਪੰਜਾਬ ਵਿੱਚ ਦੇਸ਼ ਦੀ ਸਮੁੱਚੀ ਸਵਰਨਕਾਰ ਬਰਾਦਰੀ ਨੂੰ ਕਮਜ਼ੋਰ ਸਮਝਦੇ ਹੋਏ ਅਤੇ ਖੁਦ ਨੂੰ ਬਹੁਤ ਵੱਡਾ ਪਾਵਰਫੁਲ ਵਿਅਕਤੀ ਸਮਝਦੇ ਹੋਏ ਇਸ ਕਾਰਨ ਘਟੀਆ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਦੋਂ ਕਿ ਕਾਂਗਰਸ ਪਾਰਟੀ ਦਾ ਐਮਐਲਏ ਗਿੱਲ ਹੈ ਉਸ ਦਾ ਨਾ ਤਾਂ ਸਵਰਨਕਾਰ ਬਰਾਦਰੀ ਨਾਲ ਤੱਲਕ ਹੈ ਨਾ ਹੀ ਰਾਮਗੜੀਆ ਮਿਸਤਰੀ ਨਾਲ ਉਸ ਦਾ ਤੱਲਕ ਹੈ ਸਵਰਨਕਾਰ ਜਾਤੀ ਦਾ ਨਾਮ ਪੰਜਾਬ ਦੇ ਅਤੇ ਦੇਸ਼ ਦੇ ਵਿਦੇਸ਼ਾਂ ਵਿੱਚ ਸਨਮਾਨ ਸਹਿਤ ਲਿਆ ਜਾਂਦਾ ਹੈ ਸਾਡੇ ਬਰਾਦਰੀ ਦੇ ਹਿੰਦੂ ਸਿੱਖ ਧਰਮਾਂ ਵਿੱਚ ਆਜ਼ਾਦੀ ਸਮੇਂ ਸਮਾਜ ਸੇਵਾਵਾਂ ਵਿੱਚ ਬਹੁਤ ਵੱਡੇ ਅਤੇ ਮਹਾਨ ਵਿਅਕਤੀ ਭਾਈ ਗੁਲਾਬ ਸਿੰਘ ਭਾਈ ਪ੍ਰਤਾਪ ਸਿੰਘ ਕੜਵਲ ਮਾਤਾ ਕਿਸ਼ਨ ਕੌਰ ਸੰਤ ਅਜਮੇਰ ਸਿੰਘ ਵਰਗੇ ਬਹੁਤ ਮਹਾਨ ਸ਼ੂਰਬੀਰ ਯੋਧਿਆਂ ਨੇ ਕੁਰਬਾਨੀਆਂ ਅਤੇ ਸੇਵਾਵਾਂ ਦਿੱਤੀਆਂ ਹਨ ਪੰਜਾਬ ਵਿੱਚ ਸਵਰਨਕਾਰ ਬਰਾਦਰੀ ਦੇ ਕਰੀਬ 15 ਲੱਖ ਤੋਂ ਵੱਧ ਵੋਟਰ ਹਨ ਜਿਨ੍ਹਾਂ ਦਾ ਪੰਜਾਬ ਸਰਕਾਰ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ 92 ਐਮਐਲਏ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ ਪਰੰਤੋ ਇਸ ਵਿਅਕਤੀ ਨੇ ਬਿਨਾਂ ਵਜਾ ਤੋਂ ਘਟਿਆ ਸ਼ਬਦਾਵਲੀ ਦੀ ਵਰਤੋਂ ਕਰਕੇ ਪੰਜਾਬ ਅਤੇ ਦੇਸ਼ ਦੇ ਵਿਦੇਸ਼ਾਂ ਵਿੱਚ ਸਾਡੇ ਰਹਿੰਦੇ ਸਵਰਨਕਾਰ ਕਰੋੜਾਂ ਵਿਅਕਤੀਆਂ ਨੂੰ ਠੇਸ ਪਹੁੰਚਾਈ ਹੈ ਸਵਰਨਕਾਰ ਦਾ ਕੰਮ ਕਰਨ ਵਾਲੇ ਸੋਨੇ ਚਾਂਦੀ ਦੇ ਗਹਿਣੇ ਬਣਾਉਣ ਦਾ ਕੰਮ ਕਰਦੇ ਹਨ ਪਰ ਇਹ ਨਹੀਂ ਪਤਾ ਕਿ ਉਕਤ ਟ੍ਰਾਂਸਪੋਰਟ ਮੰਤਰੀ ਨੇ ਸੋਨੇ ਦੀਆਂ ਗੁੱਲੀਆਂ ਕਿੱਥੋਂ ਕਢਾਈਆਂ ਹੋਣ ਵਿਗੜਦੇ ਹੋਏ ਮੌਜੂਦਾ ਹਾਲਾਤ ਨੂੰ ਵੇਖਦੇ ਹੋਏ ਚਾਹੇ ਇਸ ਨੇ ਮਾਫੀ ਮੰਗੀ ਹੈ ਪਰੰਤੂ ਸਵਰਨਕਾਰ ਸਮਾਜ ਵੱਲੋਂ ਇਸ ਦੀ ਮਾਫੀ ਪਰਵਾਹ ਨਹੀਂ ਕੀਤੀ ਗਈ ਹੈ ਦੇਸ਼ ਦੇ ਇਸ ਮੁੱਚੀ ਸਵਰਨਕਾਰ ਬਰਾਦਰੀ ਅਤੇ ਪੰਜਾਬ ਦੇ ਕਰੀਬ 15 ਲੱਖ ਵੋਟਰਾਂ ਵੱਲੋਂ ਪੰਜਾਬ ਸਵਾਰਦੀਆਂ ਵਪਾਰਿਕ ਜਥੇਬੰਦੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਸ ਅਹੰਕਾਰੀ ਨੇ ਐਨੇ ਟਟਿਆ ਸ਼ਬਦਾਵਲੀ ਵਰਤੀ ਹੈ ਅਤੇ ਉਸ ਨੂੰ ਇਹ ਵੀ لیاقت ਨਹੀਂ ਹੈ ਕਿ ਉਹ ਸਾਡੇ ਸਮਾਜ ਦੀਆਂ ਸਨਮਾਨਯੋਗ ਜਾਤੀਆਂ ਦੇ ਪ੍ਰਤੀ ਭੱਦੀ ਅਤੇ ਅਪਮਾਨਜਕ ਸ਼ਬਦੀ ਵਰਤ ਰਿਹਾ ਹੈ ਉਹ ਲੋਕ ਸਭਾ ਵਿੱਚ ਜਾ ਕੇ ਸਾਡੇ ਲਈ ਜਾਂ ਹੋਰ ਜਾਤੀਆਂ ਵਾਸਤੇ ਵੀਰ ਇਹ ਸ਼ਬਦ ਹੀ ਵਰਤੇਗਾ ਇਸ ਲਈ ਪੰਜਾਬ ਵਾਸੀਆਂ ਦੇ ਹਿੱਤਾਂ ਲਈ ਅਤੇ ਪੰਜਾਬ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਹੈ ਇਸ ਲਈ ਅਜਿਹੇ ਵਿਅਕਤੀ ਨੂੰ ਕੈਬਨਟ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਇਸ ਦੀ ਟਿਕਟ ਕੈਨਸਲ ਕਰਕੇ ਕਿਸੇ ਹੋਰ ਸੂਝਵਾਨ ਵਿਅਕਤੀ ਨੂੰ ਟਿਕਟ ਦਿੱਤੀ ਜਾਵੇ ਜਿਸ ਦੇ ਮਨ ਵਿੱਚ ਸਾਰੀਆਂ ਜਾਤੀਆਂ ਪ੍ਰਤੀ ਸਨਮਾਨ ਹੋਵੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਹੈ ਕਿ ਸਰ ਲਾਲਜੀਤ ਸਿੰਘ ਭੋਲਰ ਦੇ ਖਿਲਾਫ ਵਾਰਦੀ ਕਾਰਵਾਈ ਕੀਤੀ ਜਾਵੇ ਬਹੁਤ ਬਹੁਤ ਧੰਨਵਾਦ ਸਭੀ ਸ਼ਤਾਹਰੀ ਬੋਲੀ ਗਈ ਹੈ ਜੀ ਪਰ ਮੁੱਖ ਮੰਤਰੀ ਵੱਲੋਂ ਹੋਰ ਨੂੰ ਤਾਂ ਹਜੇ ਕਿਵੇਂ ਇਵਿਟ ਕੀਤਾ ਜਾਂਦਾ ਜੋ ਕਮੈਂਟ ਕੀਤੇ ਜਾਂਦਾ ਪਰ ਇਹਨਾਂ ਤੇ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ ਗਿਆ ਹਲੇ ਤੱਕ ਕੋਈ ਬਿਆਨ ਆਇਆ ਨਹੀਂ ਹੈ ਜੀ ਇਸ ਦਾ ਬਹੁਤ ਵੱਡਾ ਰੋਸਾ 12 ਤਰੀਕ ਤੋਂ ਬਾਅਦ 13 ਤੇ 14 ਦੋ ਦਿਨ ਬੀਤ ਚੁੱਕੇ ਹਨ ਲੇਕਿਨ ਮੁੱਖ ਮੰਤਰੀ ਸਾਹਿਬ ਨੇ ਹਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਵੀ ਇਹ ਕਿਉਂ ਹੋਇਆ ਕਿਉਂ ਕੀਤਾ ਗਿਆ ਹੈਗਾ ਜਦੋਂ ਕਿ ਸਾਡੇ ਐਨੇ ਵੋਟਰ ਹਨ ਅਸੀਂ ਇੱਕ ਨਾਨ ਪੋਲੀਟੀਕਲ ਸੰਸਥਾ ਹੈ ਸਾਡੀ ਸਾਡੀ ਸਵਰਨਕਾਰ ਬਰਾਦਰੀ ਨਾਨ ਪੋਲੀਟੀਕਲ ਸੰਸਥਾ ਹੈ ਪੰਜਾਬ ਸਵਰਨਕਾਰ ਸੰਗ ਅਖੇਲ ਭਾਰਤੀਆ ਸਵਰਨਕਾਰ ਸੰਗ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਸਨਮਾਨ ਕਰਦੇ ਹਾਂ ਸਾਰੀਆਂ ਧਰਮ ਦਾ ਸਾਰੇ ਜਾਤੀਆਂ ਦਾ ਸਨਮਾਨ ਕਰਦੇ ਹਾਂ ਲੇਕਿਨ ਪਤਾ ਨਹੀਂ ਕਿਉਂ ਉਸਨੇ ਕਿਸ ਰੰਜਿਸ਼ ਦੇ ਵਿੱਚ ਸਾਡੀ ਜਾਤੀ ਨੂੰ ਟੀਚਾ ਬਣਾ ਕੇ ਇਹਨਾਂ ਇਨਸਲਟ ਕੀਤੀ ਹੈ ਜੇ ਮੁੱਖ ਮੰਤਰੀ ਜੀ ਬੇਬੀ ਸੋਡੇ ਤੋਂ ਮੰਗ ਨਹੀਂ ਮੰਨਦੇ ਤਾਂ ਫਿਰ ਅਗਲਾ ਅੱਗੇ ਇਸ ਤਰ੍ਹਾਂ ਹੈ ਜੀ ਇਹ ਕੋਈ ਮੈਟਰ ਛੋਟਾ ਨਹੀਂ ਹੈ ਜੀ ਇਹ ਨੈਸ਼ਨਲ ਨਾਲ ਸਾਡਾ ਲਿੰਕਡ ਹੈਗਾ ਕਿਉਂਕਿ ਸਵਰਨਕਾਰ ਜਾਤੀ ਹੈ ਜਿਹੜੀ ਪੰਜਾਬ ਦੇ ਵਿੱਚ ਤੇ ਦੇਸ਼ ਵਿਦੇਸ਼ਾਂ ਦੇ ਵਿੱਚ ਸਾਰੇ ਚ ਫੈਲੀ ਹੋਈ ਆ ਸਾਡੇ ਕੋਲ ਹਰ ਪਤਰਾ ਦੇ ਮੈਸੇਜ ਆ ਰਹੇ ਹਨ ਪੰਜਾਬ ਦੇ ਸਾਰੇ ਜ਼ਿਲ੍ਹੇ ਪੰਜਾਬ ਦੇ ਸਾਰੇ ਸ਼ਹਿਰ ਮੰਡੀਆਂ ਕਸਬਿਆਂ ਦੇ ਵਿੱਚੋਂ ਮੈਸੇਜ ਆ ਰਹੇ ਹਨ ਵਿਅਕਤੀ ਬਹੁਤ ਮੇਰੇ ਪਾਸ ਮਿਲਣ ਵਾਸਤੇ ਆਏ ਹਨ ਕਿ ਸਭ ਮੈਂਬਰ ਕਹਿ ਰਹੇ ਹਨ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ ਮਾ ਜੋ ਮੁੱਖ ਮੰਤਰੀ ਸਾਹਿਬ ਨੂੰ ਕਰਨਾ ਚਾਹੀਦਾ ਹੈ ਇਸ ਤੇ ਤੁਰੰਤ ਐਕਸ਼ਨ ਲੈਕਿਨ ਫਿਰ ਵੀ ਆਗਰੋ ਐਕਸ਼ਨ ਨਹੀਂ ਕਰਦੇ ਤਾਂ ਸਾਡਾ ਅੱਗੇ ਕੀ ਕਾਰਵਾਈ ਆ ਉਹ ਸਾਡੇ ਜਨਰਲ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਊਗਾ। ਉਹਨਾਂ ਨੇ ਹੁਣ ਮਾਫੀ ਵੀ ਮੰਗ ਲਈ ਹੈ ਕਹਿੰਦੇ ਜਜ਼ਬਤੀ ਹੋ ਕੇ ਮੇਰੇ ਤੋਂ ਸ਼ਬਦ ਨਹੀਂ ਜੀ ਇਹ ਕੋਈ ਮਾਫੀ ਨਹੀਂ ਹੈਗੀ ਇਸ ਤਰ੍ਹਾਂ ਦਾ ਸ਼ਬਦ ਤਾਂ ਕੋਈ ਵੀ ਕਦੇ ਕਿਸੇ ਨੂੰ ਕਹਿ ਦੇ ਤੇ ਉਦੋਂ ਬਾਅਦ ਕਹਦੇ ਸੌਰੀ ਇਹ ਕੋਈ ਤਰੀਕਾ ਨਹੀਂ ਹੈ। ਇੱਕ ਰਿਸਪਾਂਸਿਬਲ ਮੈਂਬਰ ਆ ਉਸ ਨੂੰ ਇਹ ਚਾਹੀਦਾ ਵੀ ਕਿਸ ਦੇ ਖਿਲਾਫ ਕੀ ਬੋਲ ਰਿਹਾ ਹੈਗਾ ਸੋਚ ਸਮਝ ਹੋਣੀ ਚਾਹੀਦੀ ਹੈ ਕੱਲ ਨੂੰ ਪਾਰਲੀਮੈਂਟ ਦੇ ਵਿੱਚ ਵੀ ਜਾਣਾ ਅੱਜ ਅਸੈਂਬਲੀ ਦੇ ਵਿੱਚ ਕੈਬਨਿਟ ਮਨਿਸਟਰ ਹੈਗੇ ਉਹ ਕੱਲ ਨੂੰ ਉਹਨਾਂ ਨੇ ਇਸ پارਲੀਮੈਂਟ ਦੇ ਵਿੱਚ ਜਾਣਾ ਹੈਗਾ ਉੱਥੇ ਪੰਜਾਬ ਦੇ ਹਿੱਤਾਂ ਦੀ ਰਿਕਸ਼ਾ ਕਿਸ ਤਰ੍ਹਾਂ ਕਰਨਗੇ ਔਰ ਕਿਵੇਂ ਰੱਖਿਆ ਕਰਨਗੇ ਸਾਡੀ ਉੱਥੇ ਵੀ ਸਾਡੇ ਕਦੇ ਕਿਸੇ ਨੂੰ ਕਦੇ ਕਿਸੇ ਜਾਤੀ ਦੀ ਬੇਇਜ਼ਤੀ ਕਰਨਗੇ ਇਸ ਕਰਕੇ ਅਜਿਹੇ ਵਿਅਕਤੀ ਨੂੰ ਜਿਹੜਾ ਸਾਡਾ ਨੁਮਾਇੰਦਾ ਬਣਾ ਕੇ ਪਾਰਲੀਮੈਂਟ 'ਚ ਭੇਜਣਾ ਚਾਹੀਦਾ ਜਿਨ੍ਹਾਂ ਨੂੰ ਬੋਲਣ ਦਾ ਸਹੀ ਤਰੀਕਾ ਹੋਵੇ ਸਹੀ ਲਹਿਜਾ ਹੋਵੇ ਹਰ ਇੱਕ ਮੈਂਬਰ ਦੀ ਸਨਮਾਨ ਕਰਨ ਦੀ ਉਹਦੇ ਵਿੱਚ ਮਨ ਦੇ ਵਿੱਚ ਭਾਵਨਾ ਹੋਵੇ ਪਰ ਲੱਗਦਾ ਜਿਵੇਂ ਕਿਸੇ ਹੋਰ ਪਾਰਟੀ ਦਾ ਇਸ ਤਰ੍ਹਾਂ ਬਹੁਤ ਜ਼ਿਆਦਾ ਭਗਵਾਨ ਦਾ ਰਿਐਕਸ਼ਨ ਹੁੰਦਾ ਨਹੀਂ ਜੀ ਹੋਰ ਕੋਈ ਸਾਡੇ ਖਿਲਾਫ ਕਦੇ ਬੋਲਦਾ ਨਹੀਂ ਹੈ ਜੀ ਕਦੇ ਕਿਸੇ ਇਹ ਤ ਹੋਰ ਬੋਲਦਾ ਗਵਰਨਰਾਂ ਦਾ ਫਿਰ ਵੀ ਇਹੀ ਐਕਸ਼ਨ ਹੋਣਾ ਸੀ ਜੀ ਮੈਂ ਹੁਣ ਨਹੀਂ ਜੀ ਇਹ ਪਤਾ ਨਹੀਂ ਹੈ ਉਹਨਾਂ ਦੇ ਕੋਲੇ ਸਮਾਂ ਨਹੀਂ ਸੀ ਜਾਵਨ ਨੇ ਇਸ ਵਕਤ ਇਸ ਇਸ ਵਿਸ਼ੇ ਤੇ ਵਿਚਾਰ ਨਹੀਂ ਕਰ ਸਕੇ ਮੈਂ ਕਹਿ ਨਹੀਂ ਸਕਦਾ ਕਿਉਂਕਿ ਉਹਨਾਂ ਦਾ ਹਲੇ ਤੱਕ ਕੋਈ ਵੀ ਵਿਚਾਰ ਆਇਆ ਨਹੀਂ ਸਾਡੇ ਸਾਹਮਣੇ ਕਿਸੇ ਵੀ ਪ੍ਰੈਸ ਮੀਡੀਆ ਨੂੰ ਉਹਨਾਂ ਨੇ ਹਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਹੈ ਵੀ ਇਹ ਕਿਉਂ ਹੋਇਆ ਹੈ ਕਿਉਂਕਿ ਜੋ ਕੁਝ ਹੋਇਆ ਹੈਗਾ ਉਹ ਬਹੁਤ ਗਲਤ ਹੋਇਆ ਹੈ ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਇਸ ਨੂੰ ਕਿਸ ਤਰ੍ਹਾਂ ਸਪਸ਼ਟੀਕਰਨ ਦਿੰਦੇ ਆ ਉਹ ਹਲੇ ਸਾਹਮਣੇ ਆਊਗਾ ਉਸ ਤੋਂ ਬਾਅਦ ਸਾਡੀ ਸੰਸਥਾ ਜਿਹੜੀ ਹੈਗੀ ਹੈ ਕਿ ਨੈਸ਼ਨਲ ਸੰਸਥਾ ਹੈ ਸਾਡੀ ਵਿਦੇਸ਼ਾਂ 'ਚ ਵੀ ਸਾਡੇ ਸਵਰਨਕਾਰ ਭਰਾ ਬੈਠੇ ਨੇ ਉਨ੍ਹਾਂ ਵੱਲੋਂ ਵਿਚਾਰ ਲਏ ਜਾਣਗੇ ਕਿਉਂਕਿ ਜੋ ਇਨਸਲਟ ਕੀਤੀ ਗਈ ਹੈ ਸਮੁੱਚੀ ਸਵਰਨਕਾਰ ਬਰਾਦਰੀ ਦੀ ਕੀਤੀ ਗਈ ਹੈ ਇੱਕ ਵਿਅਕਤੀ ਦੀ ਨਹੀਂ ਹੈ ਇਹ ਨੂੰ ਸਪਸ਼ਟਿਕਰ ਹੋ ਜਾਊਗਾ ਸ hẳn ਕਿ ਕੋਈ ਅੱਖਰ ਵੀ ਕੋਈ ਅੱਖਰ ਅੱਗੇ ਐਕਸ਼ਨ ਵਾਸਤੇ ਅਸੀਂ ਡਿਸਾਈਡ ਕਰਾਂਗੇ ਜੀ ਫਿਲਹਾਲ ਤਾਂ ਅਸੀਂ ਇਹੀ ਮੰਗਦੇ ਆ ਕਿ ਅਜਿਹੇ ਵਿਅਕਤੀ ਨੂੰ ਅੱਗੇ ਪਾਰਲੀਮੈਂਟ ਭੇਜਣ ਦਾ ਕੀ ਫਾਇਦਾ ਜਿਹੜੇ ਬੰਦੇ ਇੰਨੇ ਇਨਸਲਟ ਤੇ ਇੰਨੇ ਭਾ ਗਲਤ ਸ਼ਬਦਾਂ ਦੀ ਵਰਤੋਂ ਕਰਦੇ ਆ ਉੱਥੇ ਜਾ ਕੇ ਵੀ ਇਹੋ ਜਿਹੀ ਕੋਸ਼ਿਸ਼ ਕਰਨਗੇ ਇਹ ਕੋਈ ਸਮਾਵੰਦ ਕੀਤਾ ਗਿਆ ਜੀ ਹਲੇ ਤੱਕ ਅਸੀਂ ਕੋਈ ਸਮਾਵੰਦ ਨਹੀਂ ਕੀਤਾ ਹੈ ਜੀ ਹਲੇ ਤੱਕ ਲੇਕਿਨ ਅਸੀਂ ਵੇਟ ਕਰਦੇ ਆਂ ਇੰਤਜ਼ਾਰ ਕਰਦੇ ਆਂ ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਰੁਝੇਵੇਂ ਬਹੁਤ ਹਨ ਉਹਨਾਂ ਨੂੰ ਆਪਣੇ ਰੁਝੇਵੇਂ ਵਿੱਚੋਂ ਕਦੋਂ ਉਹ ਸਮਾਂ ਕੱਢ ਕੇ ਸਾਡੇ ਨਾਲ ਇਸ ਵਿਸ਼ੇ ਤੇ ਡਿਸਕਸ ਕਰਦੇ ਜਾਂ ਸਾਨੂੰ ਕੀ ਸਟੇਟਮੈਂਟ ਉਹ ਦਿੰਦੇ ਆ ਉਹਨਾਂ ਨੇ ਕੀ ਐਕਸ਼ਨ ਕਰਨਾ ਹੈ ਅਸੀਂ ਹਲੇ ਤੱਕ ਕੋਈ ਟਾਈਮ ਫਿਕਸ ਨਹੀਂ ਕੀਤਾ ਹੈ ਵੀ ਇੱਕ ਦਿਨ ਦੋ ਦਿਨ ਜਾਂ ਤਿੰਨ ਦਿਨ ਦਾ ਅਸੀਂ ਸਮਾਂ ਫਿਕਸ ਨਹੀਂ ਕੀਤਾ ਉਹਨਾਂ ਦਾ ਅਸੀਂ ਇੰਤਜ਼ਾਰ ਕਰ ਰਹੇ ਆ ਕਿਉਂਕਿ ਸਾਡੀ ਆਵਾਜ਼ ਜੋ ਹਲੇ ਤੱਕ ਧੀਮੀ ਵਾਹੀ ਸੀ ਉਹ ਪ੍ਰੈਸ ਮੀਡੀਆ ਰਾਹੀਂ ਇਲੈਕਟ੍ਰੋਮੀਡੀਆ ਰਾਹੀਂ ਸੀਐਮ ਸਾਹਿਬ ਦੇ ਕੋਲੇ ਅੱਜ ਪਹੁੰਚੂਗੀ ਉਸ ਤੋਂ ਬਾਅਦ ਉਹ ਕੀ ਐਕਸ਼ਨ ਕਰਦੇ ਆ ਕੀ ਕਾਰਵਾਈ ਕਰਦੇ ਆ ਇਹਦਾ ਇੰਤਜ਼ਾਰ ਕਰਾਂਗੇ ਅਸੀਂ ਜੀ ਜੀ ਕੈਂਡੀਡੇਟ ਨਹੀਂ ਬਦਲਿਆ ਜਾਂਦਾ ਜੀ ਐਕਸ਼ਨ ਕਰਦੇ ਓਕੇ ਦੇਖਦੇ ਆ ਜੀ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਵੀ ਆ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰੈਜ਼ੀਡੈਂਟ ਵੀ ਆ ਉਹ ਕੀ ਐਕਸ਼ਨ ਲੈਂਦੇ ਆ ਕੀ ਅੱਗੇ ਕਾਰਵਾਈ ਕਰਦੇ ਆ ਕੀ ਉਹ ਸਾਨੂੰ ਉਹਨਾਂ ਦੀ ਆ ਭਾਸ਼ਾਵਾਂ ਉਹਨਾਂ ਦੇ ਸ਼ਬਦਾਵਲੀ ਦੇ ਵਿੱਚੋਂ ਕੀ ਸਾਨੂੰ ਮਿਲੂਗਾ ਅੱਗੇ ਕਾਰਵਾਈ ਵਾਸਤੇ ਇਸ ਕਰਕੇ ਉਹ ਇੰਤਜ਼ਾਰ ਕਰਨਾ ਪਊਗਾ ਸਾਨੂੰ ਅਸੀਂ ਇਮੀਡੀਏਟ ਨਹੀਂ ਚਾਹੁੰਦੇ ਸਾਡੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਭੁੱਲ ਸਾਹਿਬ ਦੇ ਪੁਤਲੇ ਵੀ ਬਣਾ ਕੇ ਸਾਡੇ ਗਏ ਆ ਅਤੇ ਉਹਨਾਂ ਦੇ ਪ੍ਰਤੀ ਹੋਰ ਵੀ ਬਹੁਤ ਵੱਡਾ ਰੋਸ ਕੀਤਾ ਗਿਆ ਹੈ ਇਸ ਕਰਕੇ ਅੱਗੇ ਦੀ ਕਾਰਵਾਈ ਜੋ ਹੈਗੀ ਹੈਗੇ ਅਸੀਂ ਪੰਜਾਬ ਪੱਧਰ ਤੇ ਨੈਸ਼ਨਲ ਪੱਧਰ ਤੇ ਡਿਸਾਈਡ ਕਰਾਂਗੇ ਕਿ ਕੀ ਕਾਰਵਾਈ ਅੱਗੇ ਕੀਤੀ ਜਾਵੇ ਫਿਲਹਾਲ ਅਸੀਂ ਇੰਤਜ਼ਾਰ ਕਰ ਰਹੇ ਹਾਂ ਸੀਐਮ ਸਾਹਿਬ ਦੇ ਸਟੇਟਮੈਂਟ ਦਾ ਸੀਐਮ ਸਾਹਿਬ ਦੇ ਆਰਡਰ ਦਾ ਜਾਂ ਉਹਨਾਂ ਦੇ ਅੱਗੇ ਕਾਰਵਾਈ ਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਸ਼ੁਕਰੀਆ ਜੀ